ਕਬੀਰ ਜੇਤੇ ਪਾਪ ਕੀਏ, ਰਾਖੇ ਤਲੇ ਦੁਰਾਏ। ਪ੍ਰਗਟ ਭਏ ਨਿਦਾਨ ਸਭ, ਜਬ ਪੁੱਛੇ ਧਰਮ ਰਾਏ। ਇਹ ਪਾਵਨ ਸ਼ਲੋਕ ਭਗਤ ਕਬੀਰ ਸਾਹਿਬ ਦਾ ਉਚਾਰਨ ਕੀਤਾ ਹੋਇਆ ਇੱਕ ਸੌ ਪੰਜ ਨੰਬਰ ਸ਼ਲੋਕ ਹੈ। ਇਸ ਸ਼ਲੋਕ ਅੰਦਰ ਕਬੀਰ ਸਾਹਿਬ ਨੇ ਬਹੁਤ ਹੀ ਕਮਾਲ ਦੇ ਵਿਚਾਰ ਸਾਡੇ ਨਾਲ ਸਾਂਝੇ ਕੀਤੇ ਨੇ। ਜਦੋਂ ਇਸ ਸ਼ਲੋਕ ਦੀ ਗਹਿਰਾਈ ਨੂੰ ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਨਾ, ਜਦੋਂ ਬਰੀਕੀ ਵਿੱਚ ਜਾਂਦੇ ਹਾਂ, ਤਾਂ ਕਬੀਰ ਸਾਹਿਬ ਨੇ ਇੱਥੇ ਬੜੇ ਡੂੰਘੇ ਵਿਚਾਰ ਸਾਡੇ ਨਾਲ ਸਾਂਝੇ ਕਰੇ ਨੇ। ਬੜਾ ਸੁੰਦਰ ਲਿਖਿਆ, ਕਹਿੰਦੇ ਨੇ, ਕਬੀਰ ਜੇਤੇ ਪਾਪ ਕੀਏ ਰਾਖੇ ਤਲੇ ਦੁਰਾਏ। ਜਿੰਨੇ ਸਤਿਗੁਰ ਕਹਿੰਦੇ ਨੇ, ਬੰਦਿਆ ਤੂੰ ਪਾਪ ਕੀਤੇ ਹੋਏ ਨੇ ਤੇ ਉਹਨਾਂ ਪਾਪਾਂ ਨੂੰ ਲੁਕੋ ਕੇ ਰੱਖਿਆ। ਉਹ ਕਿੱਦਾਂ ਲੁਕੋਏ ਨੇ? ਕਬੀਰ ਸਾਹਿਬ ਕਹਿੰਦੇ ਨੇ, ਬੰਦੇ ਨੇ ਨਾ ਧਰਮ ਦਾ ਲਿਬਾਸ ਪਾ ਲਿਆ, ਧਾਰਮਿਕ ਭੇਖ ਦੇ ਵਿੱਚ ਆ ਗਿਆ ਬੰਦਾ। ਅੱਜ ਆਪਾਂ ਦੇਖਦੇ ਹਾਂ ਵੀ ਕਿੰਨਾ ਧਾਰਮਿਕ ਢਾਂਚਾ, ਕਿੰਨਾ ਧਾਰਮਿਕ ਸਿਸਟਮ ਹੈ ਜਿਹੜਾ ਉਹ ਕਰਪਟ ਹੋ ਚੁੱਕਿਆ। ਉਹਦੇ ਪਿੱਛੇ ਜਦੋਂ ਆਪਾਂ ਜਾ ਕੇ ਵੇਖਦੇ ਹਾਂ ਵੀ ਧਰਮ, ਵੱਡੇ ਵੱਡੇ ਡੇਰੇ, ਵੱਡੇ ਵੱਡੇ ਧਾਰਮਿਕ ਸਥਾਨ, ਜਿਨ੍ਹਾਂ ਨੂੰ ਸਮਾਜ ਦੇ ਵਿੱਚ ਆਪਾਂ ਦੇਖਦੇ ਹਾਂ ਪ੍ਰਚਾਰਿਆ ਪਸਾਰਿਆ ਜਾਂਦਾ, ਲੋਕੀ ਬੜੀ ਆਸਥਾ, ਬੜਾ ਯਕੀਨ ਰੱਖਦੇ ਨੇ। ਕਿੰਨੇ ਐਸੇ ਡੇਰੇ ਨੇ ਸਮਾਜ ਵਿੱਚ ਜਿਹੜੇ ਹੈ ਤੇ ਧਾਰਮਿਕ ਸਥਾਨ, ਪਰ ਉੱਥੋਂ ਨਸ਼ੇ ਨੂੰ ਪ੍ਰਮੋਟ ਕੀਤਾ ਜਾਂਦਾ। ਕਿੰਨੇ ਐਸੇ ਸਥਾਨ ਨੇ ਸਾਡੇ ਜਗਤ ਵਿੱਚ ਆਪਾਂ ਵੇਖਦੇ ਹਾਂ, ਅਤੇ ਕਿੰਨੇ ਧਾਰਮਿਕ ਸਥਾਨ ਨੇ ਜਿੱਥੇ ਆਮ ਆਪਾਂ ਉਹਨਾਂ ਦੀਆਂ ਅਫਵਾਹਾਂ ਵੀ ਕਹਿ ਸਕਦੇ ਹਾਂ ਜਾਂ ਉਹਨਾਂ ਦੀਆਂ ਜਿਹੜੀਆਂ ਅੰਦਰ ਖਾਤੇ ਕੀਤੀਆਂ ਜਾਣ ਵਾਲੀਆਂ ਕੀਤੀਆਂ ਜਾਣ ਵਾਲੀਆਂ ਗੁਪਤ ਕਾਰਵਾਈਆਂ ਨੇ, ਉਹ ਆਪਾਂ ਵੇਖੀਆਂ ਵੀ ਕਿੱਦਾਂ ਧੀਆਂ ਭੈਣਾਂ ਦੀ ਬੇਪਤੀ ਧੱਕਾ ਕੀਤਾ ਗਿਆ, ਅਤੇ ਹੋਰ ਕਿ ਕਿੰਨੇ ਐਸੇ ਕਰਮ ਨੇ ਜਿਹੜੇ ਇਹਨਾਂ ਡੇਰਿਆਂ ਦੇ ਅੰਦਰ ਹੋ ਰਹੇ। ਆਪਾਂ ਆਮ ਇਹ ਚੀਜ਼ਾਂ ਉੱਭਰ ਕੇ ਸਾਹਮਣੇ ਆਈਆਂ ਪਿਛਲੇ ਸਮਿਆਂ ਦੌਰਾਨ ਆਪਾਂ ਨੇ ਦੇਖਿਆ। ਤੋ ਕਬੀਰ ਸਾਹਿਬ ਨੇ ਜਿਹੜੀਆਂ ਚੀਜ਼ਾਂ ਅੱਜ ਉੱਭਰ ਕੇ ਇਹਨਾਂ ਧਾਰਮਿਕ ਸਥਾਨਾਂ ਦੀਆਂ ਸਾਹਮਣੇ ਆ ਰਹੀਆਂ ਨੇ, ਉਹ ਚੀਜ਼ਾਂ ਗੁਰੂ ਸਾਹਿਬ ਨੇ ਪਹਿਲਾਂ ਹੀ ਉਹ ਵਿਚਾਰਾਂ ਜਿਹੜੀਆਂ ਆਪਣੀ ਬਾਣੀ ਦੇ ਵਿੱਚ ਲਿਖ ਦਿੱਤੀਆਂ ਕਿ ਇਹ ਅੱਜ ਹੀ ਇਹ ਹਾਲਾਤ ਇੱਦਾਂ ਦੇ ਨਹੀਂ, ਇਹ ਗੁਰੂ ਸਾਹਿਬਾਨਾਂ ਦੇ ਸਮੇਂ ਵੀ ਧਾਰਮਿਕ ਢਾਂਚਾ ਬਹੁਤ ਵਿਗੜਿਆ ਹੋਇਆ ਸੀ। ਤਾਂ ਕਰਕੇ ਕਬੀਰ ਸਾਹਿਬ ਨੇ ਬੜੇ ਸੁੰਦਰ ਖਿਆਲ ਨੇ ਜਿਹੜੇ ਬੜੇ ਸੁੰਦਰ ਵਿਚਾਰ ਸਾਡੇ ਨਾਲ ਸਾਂਝੇ ਕੀਤੇ। ਲਿਖਦੇ ਨੇ, ਕਬੀਰ ਜੇਤੇ ਪਾਪ ਕੀਏ ਰਾਖੇ ਤਲੇ ਦੁਰਾਏ। ਜਿੰਨੇ ਤੂੰ ਪਾਪ ਕੀਤੇ ਹੋਏ ਨੇ, ਲੁਕਾ ਕੇ ਰੱਖੇ ਨੇ, ਧਰਮ ਦੀ ਚਾਦਰ ਲੈ ਲਈ ਉੱਤੇ ਅਤੇ ਥੱਲੇ ਪਾਪ ਲੁਕੋ ਲਏ ਨੇ ਆਪਣੇ, ਵੀ ਕਿਹੜਾ ਕਿਸੇ ਨੂੰ ਪਤਾ ਲੱਗਦਾ, ਲੋਕੀ ਤੇ ਮੈਨੂੰ ਧਰਮੀ ਕਰਕੇ ਪੂਜਦੇ ਨੇ, ਲੋਕੀ ਤੇ ਮੈਨੂੰ ਮੇਰਾ ਬਾਹਰੋਂ ਲਿਬਾਸ ਵੇਖਦੇ ਨੇ ਨਾ, ਭੇਖ ਦੇਖਦੇ ਨੇ ਵੀ ਬੰਦਾ ਧਰਮੀ ਹੈ।
ਤੋ ਸਤਿਗੁਰ ਕਹਿੰਦੇ ਨੇ ਇਹ ਜਿੰਨੇ ਪਾਪ ਤੈਂ ਕੀਤੇ ਹੋਏ ਨੇ ਧਰਮ ਦੀ ਆੜ ਦੇ ਵਿੱਚ, ਧਰਮ ਦੀ ਚਾਦਰ, ਧਰਮ ਦੀ ਬੁੱਕਲ ਦੇ ਵਿੱਚ ਚਲਿਆ ਗਿਆ ਹੈ ਤੂੰ ਪਾਪੀ, ਧਰਮੀ ਹੈ ਨਹੀਂ, ਪਰ ਧਰਮੀ ਬਾਹਰੋਂ ਦਿਸਦਾ, ਅੰਦਰੋਂ ਤੂੰ ਪਾਪੀ ਹੈ। ਪਾਤਸ਼ਾਹ ਕਹਿੰਦੇ ਨੇ ਬੇਈਮਾਨ ਹੈ। ਤੇ ਕਿੰਨਾ ਕੁ ਚਿਰ ਇਹ ਬੇਈਮਾਨੀ ਆਪਦੇ ਪਾਪ ਲੁਕੋਏਗਾ? ਮਹਾਰਾਜ ਸਾਹਿਬ ਕਹਿੰਦੇ ਨੇ ਪ੍ਰਗਟ ਭਏ ਨਿਦਾਨ ਸਭ ਜਬ ਪੁੱਛੇ ਧਰਮ ਰਾਏ। ਆਖਰ ਨੂੰ ਇਹ ਤੇਰੇ ਜਿਹੜੇ ਸਾਰੇ ਪਾਪ ਨੇ ਗੁਪਤ ਰੂਪ ਦੇ ਵਿੱਚ ਤੂੰ ਕਰ ਰਿਹਾ ਵੀ ਕਿਸੇ ਨੂੰ ਨਹੀਂ ਪਤਾ, ਇਹ ਧਰਮ ਦੀ ਚਾਦਰ ਵਿੱਚ ਲੁਕਿਆ ਫਿਰਦਾ, ਵੱਡਾ ਡੇਰਾ ਬਣਾ ਲਿਆ, ਵੱਡੀ ਸੰਸਥਾ ਚਲਾ ਲਈ ਵੀ ਲੋਕੀ ਧਰਮੀ ਮੰਨਦੇ ਨੇ, ਪਰ ਇਸ ਧਾਰਮਿਕ ਸਥਾਨ ਦੇ ਅੰਦਰ ਧਾਰਮਿਕ ਲਿਬਾਸ ਦੇ ਵਿੱਚ ਲੁਕ ਕੇ ਤੂੰ ਜਿਹੜੇ ਪਾਪ ਕਰਦਾ, ਬਹੁਤਾ ਚਿਰ ਪਾਤਸ਼ਾਹ ਕਹਿੰਦੇ ਲੁਕਣੇ ਨਹੀਂ। ਇੱਕ ਦਿਨ ਸਤਿਗੁਰ ਕਹਿੰਦੇ ਨੇ ਧਰਮ ਰਾਜੇ ਦੀ ਕਚਹਿਰੀ ਵਿੱਚ ਤਾਂ ਪ੍ਰਗਟ ਹੋਈ ਜਾਣੇ ਨੇ। ਉਸ ਮਾਲਕ ਅੱਗੇ ਥੋੜ੍ਹੇ ਲੁਕੋ ਸਕੇਗਾ। ਲੋਕਾਂ ਦੀਆਂ ਅੱਖਾਂ ਤੋਂ ਲੁਕੋ ਕੇ ਬੜਾ ਕੁਝ ਕੀਤਾ ਜਾ ਸਕਦਾ, ਪਰ ਪਰਮਾਤਮਾ ਦੀਆਂ ਅੱਖਾਂ ਤੋਂ ਲੁਕ ਕੇ ਇੱਥੇ ਪਾਤਸ਼ਾਹ ਕਹਿੰਦੇ ਨੇ ਇੱਕ ਸਾਹ ਵੀ ਨਹੀਂ ਲਿਆ ਜਾ ਸਕਦਾ। ਇੱਕ ਤਿਲ ਜਿੰਨਾ ਕੰਮ ਵੀ ਤੂੰ ਰੱਬ ਦੀਆਂ ਅੱਖਾਂ ਤੋਂ ਉਹਲੇ ਹੋ ਕੇ ਨਹੀਂ ਕਰ ਸਕਦਾ। ਪਰਮਾਤਮਾ ਦੀਆਂ ਅੱਖਾਂ ਤੇ ਤੈਨੂੰ ਵੇਖ ਰਹੀਆਂ ਨੇ ਨਾ। ਜਦੋਂ ਧਾਰਮਿਕ ਅਸਲ ਨਿਬੇੜਾ ਹੋਣਾ ਨਾ, ਪਾਤਸ਼ਾਹ ਕਹਿੰਦੇ ਨੇ ਜਦੋਂ ਅੰਦਰਲੇ ਧਰਮ ਦਾ ਨਿਬੇੜਾ ਹੋਣਾ, ਉਦੋਂ ਤੇਰਾ ਬਾਹਰਲਾ ਧਾਰਮਿਕ ਸਥਾਨ, ਤੇਰਾ ਬਾਹਰਲਾ ਧਾਰਮਿਕ ਲਿਬਾਸ ਤੇਰੇ ਕਿਸੇ ਕੰਮ ਨਹੀਂ ਆਉਣਾ। ਧਾਰਮਿਕ ਲਿਬਾਸ ਦੇ ਨਾਲ ਨਾਲ ਪਾਤਸ਼ਾਹ ਕਹਿੰਦੇ ਨੇ ਧਾਰਮਿਕ ਸੋਚ, ਧਾਰਮਿਕ ਖਿਆਲ, ਧਾਰਮਿਕ ਆਤਮਾ ਵੀ ਹੋਣੀ ਚਾਹੀਦੀ ਹੈ। ਆਤਮਾ ਧਰਮ ਤੋਂ ਸੱਖਣੀ ਹੈ ਤੇ ਸਰੀਰ ਧਾਰਮਿਕ ਲਿਬਾਸ ਵਿੱਚ ਹੈ ਤੇ ਸਰੀਰ ਧਾਰਮਿਕ ਸਥਾਨਾਂ 'ਤੇ ਰਹਿੰਦਾ। ਪਾਤਸ਼ਾਹ ਕਹਿੰਦੇ ਨੇ ਇੱਦਾਂ ਗੱਲ ਨਹੀਂ ਬਣਨੀ। ਇਹ ਗੱਲ ਯਾਦ ਰੱਖੀਂ, ਤੇਰੇ ਸਾਰੇ ਕੀਤੇ ਹੋਏ ਪਾਪ ਨੇ ਜਿਹੜੇ ਉਹ ਇੱਕ ਦਿਨ ਪ੍ਰਗਟ ਹੋ ਜਾਣਗੇ, ਪਰਮਾਤਮਾ ਨੇ ਪ੍ਰਗਟ ਕਰ ਦੇਣੇ ਨੇ। ਆਪਾਂ ਦੇਖਦੇ ਹੀ ਹਾਂ ਬੜੇ ਬੜੇ ਡੇਰੇਦਾਰਾਂ ਦੇ ਜਿਹੜੇ ਪਾਪ ਨੇ ਉਹ ਨਿਕਲ ਕੇ ਸਾਹਮਣੇ ਆਏ ਨੇ। ਇੱਦਾਂ ਹੀ ਪਾਤਸ਼ਾਹ ਕਹਿੰਦੇ ਨੇ ਬੰਦਿਆ ਤੂੰ ਧਰਮ ਦੀ ਆੜ ਵਿੱਚ, ਧਰਮ ਦੀ ਬੁੱਕਲ ਵਿੱਚ ਲੁਕ ਕੇ ਪਾਪ ਕਮਾਉਣ ਦੀ ਕੋਸ਼ਿਸ਼ ਨਾ ਕਰੀਂ, ਇਹ ਤੇਰੇ ਪਾਪ ਲੁਕੇ ਨਹੀਂ ਰਹਿਣੇ, ਇੱਕ ਨਾ ਇੱਕ ਦਿਨ ਉਜਾਗਰ ਹੋ ਜਾਣਗੇ। ਇੱਥੇ ਸਤਿਗੁਰੂ ਕਬੀਰ ਸਾਹਿਬ ਨੇ ਧਰਮ ਦੀ ਆੜ ਵਿੱਚ ਲੁਕ ਕੇ ਕੀਤੇ ਜਾਣ ਵਾਲੇ ਪਾਪਾਂ ਦੇ ਪ੍ਰਗਟ ਹੋਣ ਦੀ ਵੀ ਗੱਲ ਕਰਤੀ ਵੀ ਇਹ ਵੀ ਲੁਕੇ ਨਹੀਂ ਰਹਿਣੇ। ਮਤਾ ਇਸ ਭੁਲੇਖੇ ਵਿੱਚ ਰਹੀਂ ਵੀ ਤੂੰ ਲੁਕੋ ਲੇਗਾ। ਇਸ ਜੱਗ ਤੋਂ ਲੁਕੋਇਆ ਜਾ ਸਕਦਾ ਪਰ ਰੱਬ ਤੋਂ ਕੁਛ ਵੀ ਨਹੀਂ ਲੁਕਣਾ। ਇੱਥੇ ਸਤਿਗੁਰੂ ਕਬੀਰ ਸਾਹਿਬ ਨੇ ਸਮਝਾਇਆ ਹੈ।